ਹਾਂਜੀ, ਸਤਿ ਸ਼੍ਰੀ ਅਕਾਲ ਜੀ। ਦੇਵਗਨ ਫੈਮਿਲੀ ਵੱਲੋਂ ਇੱਕ ਹੋਰ ਨਵੀਂ ਵੀਡੀਓ ਸਾਹਮਣੇ ਆਈ ਹੈ, ਜਿਸ ਵਿੱਚ ਉਹ ਦੂਜੀ ਜਗ੍ਹਾ ਤੇ ਜਾ ਕੇ ਹੁਣ ਸੇਵਾ ਕਰ ਰਹੇ ਆ। ਉੱਥੇ ਉਹਨਾਂ ਨੇ ਬ੍ਰੈਡਾਂ ਦਾ ਲੰਗਰ ਲਗਾਇਆ ਹੈ ਜੀ, ਕਿਉਂਕਿ ਹਰ ਲੋਕੀ, ਇੰਨਾ ਪਾਣੀ ਆਇਆ ਵਾ ਤੇ ਲੋਕੀ ਘਰਾਂ ਦੇ ਉੱਪਰ ਚੜ੍ਹੇ ਹੋਏ ਆ। ਸੋ ਉੱਥੇ ਕਿੱਥੇ ਰੋਟੀ ਪਕਾਉਣਗੇ, ਕਿੱਥੇ ਉਹ ਕਰਨਗੇ? ਇਸ ਕਰਕੇ ਉਹਨਾਂ ਨੂੰ ਬ੍ਰੈਡ ਉੱਥੇ ਭੇਜੇ ਜਾ ਰਹੇ ਆ ਵੀ ਚਲੋ ਲੋਕੀ ਆਪਣਾ ਢਿੱਡ ਤਾਂ ਭਰਨ, ਜਿੱਥੇ ਪਾਣੀ ਬਹੁਤ ਹੀ ਜ਼ਿਆਦਾ ਵਾ, ਉਚਾਈ ਤੱਕ ਆ, ਲੋਕੀ ਕੋਠਿਆਂ ਤੇ ਚੜ੍ਹੇ ਹੋਏ ਆਗੇ। ਬਾਕੀ ਸਮਾਨ ਵੀ ਉਹ ਦੇ ਰਹੇ ਆ, ਦੁੱਧ ਵੀ ਨਾਲ ਦੇ ਰਹੇ ਆ, ਜੋ ਵੀ ਜ਼ਰੂਰਤ ਦਾ ਸਮਾਨ ਆ ਉਹ ਪਹੁੰਚਾ ਰਹੇ ਆ। ਪਰ ਇਹ ਉੱਥੇ ਪਹੁੰਚਾ ਰਹੇ ਆ ਜਿੱਥੇ ਸਭ ਤੋਂ ਜ਼ਿਆਦਾ ਜ਼ਰੂਰਤ ਆ, ਪਾਣੀ ਦੀ ਜ਼ਰੂਰਤ ਆ। ਕਈ ਕਿੰਨੇ ਕਿੰਨੇ ਦਿਨ ਹੋ ਗਏ ਕਿ ਇਹਨਾਂ ਨੇ ਪਾਣੀ ਵੀ ਨਹੀਂ ਪੀਤਾ, ਛੋਟੇ ਛੋਟੇ ਬੱਚੇ ਰੋ ਰਹੇ ਆ। ਬਹੁਤ ਬਹੁਤ ਧੰਨਵਾਦ ਦੇਵਗਨ ਫੈਮਿਲੀ ਦਾ ਕਿ ਪੰਜਾਬ ਦੇ ਵਿੱਚ ਇੱਦਾਂ ਦੇ ਵੀ ਲੋਕ ਹੈਗੇ ਆ ਜੋ ਆਪਣੇ ਨਾਲ ਨਾਲ ਪੂਰੇ ਪੰਜਾਬ ਦਾ ਸੋਚਦੇ ਆ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਹਨਾਂ ਨੂੰ ਦੇਖ ਕੇ ਹੋਰ ਵੀ ਅੱਗੇ ਆਉਣ ਤੇ ਇਹ ਔਖੇ ਟਾਈਮ ਵਿੱਚ ਲੋਕਾਂ ਦੀ ਮਦਦ ਹੋ ਸਕੇ ਤੇ ਭੁੱਖਿਆਂ ਦੇ ਢਿੱਡ ਭਰੇ ਜਾ ਸਕਣ। ਵੱਧ ਤੋਂ ਵੱਧ ਸ਼ੇਅਰ ਕਰੋ।